ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ANAKH ਦੇ ਨਾਲ ਮਾਲਵਾ ਬੇਟ ਜ਼ਿਲ੍ਹਾ ਬਠਿੰਡਾ ਦੇ ਖੜੇ ਹਾਂ ਪਿੰਡ ਪੱਕੇ। ਇੱਥੇ ਇੱਕ ਵੀਰ ਨਾਲ ਗੱਲਬਾਤ ਕਰਦੇ ਹਾਂ ਜੋ ਕਿ ਪੰਜਾਬ ਦੇ ਕਲਚਰ ਨੂੰ ਪ੍ਰਮੋਟ ਕਰਦਾਗਾ ਤੇ ਬਹੁਤ ਸੋਹਣਾ ਸੁਨੱਖਾ ਮੁੰਡਾ ਗਾ, ਤੇ ਕਰਦੇ ਹਾਂ ਗੱਲਬਾਤ ਬਾਈ ਨਾਲ ਵੀ ਕਦੋਂ ਤੇ ਇਹ ਕੰਮ ਕਰ ਰਿਹਾ ਹੈਗਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਆਪਣਾ ਨਾਮ ਤੇ ਆਪਣਾ ਏਰੀਆ?
ਮੇਰਾ ਨਾਮ ਕੁਲਵਿੰਦਰ ਸਿੰਘ ਹੈ ਜੀ, ਪਿੰਡ ਮਾਨਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਤਲਵੰਡੀ ਸਾਬੋ, ਪੰਜਾਬ ਤੋਂ ਆ ਜੀ।
ਹਾਂਜੀ, ਕਦੋਂ ਤੋਂ ਤੁਹਾਨੂੰ ਇਹ ਸ਼ੌਂਕ ਜਾਗਿਆ ਹਨਾ, ਕਦੋਂ ਤੁਸੀਂ ਸ਼ੁਰੂ ਕੀਤਾ ਇਹ ਪਹਿਰਾਵਾ?
ਮੈਂ ਜੀ 2017 ਤੋਂ ਬੈਲ ਬਾਟਮ ਪਾਉਣੀਆਂ ਸ਼ੁਰੂ ਕੀਤੀਆਂ ਸੀਗੀਆਂ, ਤੇ ਜੋ ਕਿ ਮੇਰੇ ਬਾਪੂ ਜੀ ਨੇ ਕਿਹਾ ਸੀਗਾ, ਸਰਦਾਰ ਗੁਰਮੀਤ ਸਿੰਘ ਜੀ ਨੇ, ਕਿ ਵੀ ਇਹ ਅਸੀਂ ਪਹਿਲਾਂ ਕਾਲਜ ਟਾਈਮ 'ਚ ਪਾ ਕੇ ਜਾਂਦੇ ਹੁੰਦੇ ਸੀ ਬੈਲ ਬਾਟਮਾਂ, ਤੇ ਇਹ ਬੈਲ ਬਾਟਮਾਂ ਆਪਣੀਆਂ ਹੁੰਦੀਆਂ ਸੀਗੀਆਂ ਜੀ, ਤੁਸੀਂ ਮੰਨ ਕੇ ਚੱਲੋ ਕਿ 22 ਤੋਂ ਪਲੱਸ ਮੂਹਰੀ ਵਾਲੀ ਨੂੰ ਆਪਾਂ ਬੈਲ ਬਾਟਮ ਕਹਿ ਦਿੰਦੇ ਸੀਗੇ, ਤੇ ਜਿਹੜੀ ਹੁੰਦੀ ਸੀਗੀ ਆਪਣੀ 22 ਤੋਂ ਥੱਲੇ ਵਾਲੀ ਉਹ ਬੂਟ ਕੱਟ ਜਾਂਦੀ ਸੀ।
ਹਾਂਜੀ ਹਾਂਜੀ, ਓਕੇ, ਹਾਂਜੀ ਹਾਂਜੀ, ਓਕੇ,
ਤੇ 2021 ਚ ਆ ਕੇ ਮੈਂ ਬੈਲ ਬਾਟਮਾਂ ਨੂੰ ਬੰਦ ਕੀਤਾ ਜੀ।
ਹਾਂਜੀ,
ਉਦੋਂ ਬਾਪੂ ਜੀ ਨੇ ਕਿਹਾ ਕਿ ਨਾ ਵੀ ਆਪਦੇ ਵਿਰਸੇ ਨੂੰ ਸਾਂਭਣ ਲਈ ਆਪਾਂ ਕੁਝ ਕਰੀਏ, ਕਿਉਂਕਿ ਵੀ ਮਾਂ ਬੋਲੀ ਨੂੰ ਸਾਂਭਣ ਲਈ ਤਾਂ ਬਹੁਤ ਯੋਧੇ ਹੈਗੇ ਆ ਜਿਹੜੇ ਮੂਹਰੇ ਆ ਰਹੇ ਆ ਜੀ, ਵੀ ਵਿਰਸੇ ਨੂੰ ਸਾਂਭਣ ਲਈ ਬਹੁਤ ਘੱਟ ਆ ਜੋ ਵੀ ਆ ਹੀ ਨਹੀਂ ਰਹੇ ਮੂਹਰੇ।
ਬਿਲਕੁਲ, ਹਾਂਜੀ ਹਾਂਜੀ
ਤਾਂ ਕਰਕੇ 2021 ਚ ਮੈਂ ਪਹਿਲੀ ਵਾਰ ਵਿਆਹ ਗਿਆ ਸੀਗਾ ਜੀ ਜੰਜ, ਤਾਂ ਮੈਂ ਕੁੜਤਾ ਚਾਦਰਾ ਬੰਨ੍ਹ ਕੇ ਗਿਆ ਸੀਗਾ ਜੀ, ਤੇ ਉੱਥੇ ਮੈਨੂੰ ਬਹੁਤ ਵਧੀਆ ਰਿਸਪੌਂਸ ਮਿਲਿਆ, ਬਹੁਤ ਲੋਕਾਂ ਨੇ ਮੋਹ ਪਿਆਰ ਦਿੱਤਾ ਜੀ।
ਹਾਂਜੀ, ਅੱਛਾ, ਹਾਂਜੀ,
ਤਾਂ ਕਰਕੇ ਉਸ ਤੋਂ ਬਾਅਦ ਮੈਂ ਵਿਆਹ ਸ਼ਾਦੀ ਕੋਈ ਪ੍ਰੋਗਰਾਮ ਆਈ ਉਹ 'ਚ ਕੁੜਤਾ ਚਾਦਰਾ ਬੰਨ੍ਹ ਕੇ ਜਾਂਦਾ ਜੀ।
ਅੱਛਾ
ਤੇ ਆਹ 1 ਜਨਵਰੀ ਤੋਂ ਮੈਂ ਆਪਦੇ ਆਪ ਨੂੰ ਕੁਛ ਬਦਲਾਵ ਕੀਤਾ ਕਿ ਮੈਂ ਰੋਜ਼ ਆਪਦੇ ਰੂਟੀਨ 'ਚ ਕੁੜਤਾ ਚਾਦਰਾ ਹੀ ਬੰਨ੍ਹ ਕੇ ਰੱਖਣਾ ਜੀ।
ਅੱਛਾ, ਵੀ ਕੰਮ ਵਗੈਰਾ ਜਾਂ ਕਿਤੇ ਸ਼ਹਿਰ ਜਾਣਾ ਜਾਂ ਉੱਥੇ ਵੀ ਤੁਸੀਂ ਇਸੇ ਡਰੈਸ 'ਚ ਜਾਣਾ?
ਉੱਥੇ ਵੀ ਕੁੜਤਾ ਚਾਦਰੇ 'ਚ ਹੀ ਜਾਣਾ ਜੀ, ਮੈਂ ਆਪਦੇ ਵਿਰਸੇ ਨੂੰ ਸਾਂਭਣ ਦਾ ਉਪਰਾਲਾ ਕਰ ਰਿਹਾ ਜੀ।
ਠੀਕ ਆ, ਅੱਛਾ, ਬਹੁਤ ਵਧੀਆ।
ਹਾਂਜੀ।
ਤੇ ਇਹ ਤਾਂ ਤੁਹਾਡੇ ਸ਼ੌਂਕ ਹੋ ਗਿਆ ਨਾ, ਸ਼ੌਂਕ ਦੇ ਨਾਲ ਨਾਲ ਤੁਹਾਡਾ ਫਿਰ ਰੋਜ਼ਮੱਰਾ ਦੀ ਜ਼ਿੰਦਗੀ ਜਿਹੜੇ ਆਪਾਂ ਨੂੰ ਕੰਮ ਵੀ ਜ਼ਰੂਰੀ ਆ, ਉਹ ਤੁਹਾਡਾ ਕੀ ਕੰਮ ਆ?
ਮੈਂ ਪੀਟੀ ਟ੍ਰੇਨਰ ਹਾਂ ਜੀ, ਮਾਈ ਪੀਟੀ ਮੈਲਬੌਰਨ ਬਠਿੰਡਾ ਆਪਣੀ ਹੈੱਡ ਆਫਿਸ ਹੈ ਜੀ, ਤੇ ਮੈਂ ਬ੍ਰਾਂਚ 'ਚ ਹੁੰਦਾ, ਫਰੀਦਕੋਟ ਬ੍ਰਾਂਚ ਹੈ ਜੀ।
Very good, ਅੱਛਾ, ਠੀਕ ਹੈ ਜੀ, ਠੀਕ, ਓਕੇ।
ਅਸੀਂ ਪੀਟੀ ਕਰਾਉਂਦੇ ਹਾਂ ਬੱਚਿਆਂ ਨੂੰ ਤੇ ਉਹਨਾਂ ਨੂੰ ਬਾਹਰ ਭੇਜਦੇ ਹਾਂ। ਹਾਂਜੀ ਹਾਂਜੀ,
ਵੀ ਸ਼ੌਂਕ ਦੇ ਨਾਲ ਨਾਲ ਤਾਂ ਤੁਸੀਂ ਬੱਚਿਆਂ ਨੂੰ ਬਾਹਰ ਜਾਣ ਦੀ ਟ੍ਰੇਨਿੰਗ ਵੀ ਦੇ ਰਹੇ ਹੋਗੇ, ਠੀਕ ਆ, ਉਹਦੇ ਵੀ ਤਿਆਰੀ ਵੀ ਕਰਾਉਣ ਟੈਸਟਾਂ ਦੀ, ਹੈ ਨਾ, ਵੀ ਬੱਚੇ ਬਾਹਰ ਸਟੱਡੀ ਕਰਕੇ ਵਾਪਸ ਪੰਜਾਬ ਆਉਣ ਤਾਂ ਪੰਜਾਬ ਆ ਕੇ ਆਪਣੇ ਪੰਜਾਬ ਨੂੰ ਹੋਰ ਅੱਗੇ ਲੈ ਕੇ ਜਾਣ, ਹਨਾ।
ਟ੍ਰੇਨਿੰਗ ਦਿੰਦੇ ਹਾਂ ਜੀ। ਹਾਂਜੀ ਹਾਂ, ਹਾਂ ਤਿਆਰੀ ਵੀ ਕਰਵਾਉਂਦੇ ਜੀ। ਹਾਂਜੀ ਹਾਂਜੀ, ਅੱਗੇ ਲੈ ਕੇ ਜਾਣੇ ਜੀ।
ਬਹੁਤ ਵਧੀਆ ਤੁਹਾਡਾ ਜਿਹੜਾ ਕੰਮ ਹੈ ਨਾਲ ਨਾਲ।
ਹਾਂਜੀ ਹਾਂਜੀ,
ਤੇ ਹੋਰ ਕੁਛ ਕੋਈ ਮੈਸੇਜ ਆਪਣੇ ਵੀਰਾਂ ਲਈ?
ਮੈਸੇਜ ਤਾਂ ਮੈਂ ਇਹੀ ਦੇਣਾ ਚਾਹੁੰਦਾ ਜੀ ਆਪਣੇ ਵੀਰਾਂ ਨੂੰ ਵੀ ਆਪਾਂ ਦੇਖੋ ਜੀ, ਆਪਣਾ ਵਿਰਸਾ ਨਹੀਂ ਸਾਂਭ ਸਕੇ, ਵਿਰਸਾ ਅਲੋਪ ਹੋ ਗਿਆ, ਤਾਂ ਆਉਣ ਵਾਲੇ ਟਾਈਮ 'ਚ ਜਿਹੜੇ ਹਿਸਾਬ ਨਾਲ ਚੱਲੀ ਜਾਂਦੇ ਆ, ਮੈਨੂੰ ਲੱਗਦਾ ਆਪਣੀ ਬੋਲੀ ਵੀ ਅਲੋਪ ਹੋ ਜੂਗੀ।
ਹਾਂਜੀ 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 ਹਾਂਜੀ
ਜੇ ਬੋਲੀ ਅਲੋਪ ਹੋ ਗਈ ਤਾਂ ਪੰਜਾਬ ਅਲੋਪ ਹੋ ਜੂਗਾ ਜੀ।
ਹਾਂਜੀ
ਜੇ ਆਪਾਂ ਇਹਨਾਂ ਨੂੰ ਬਚਾਉਣਾ ਤਾਂ ਆਪਾਂ ਨੂੰ ਪਹਿਲਾਂ ਬੋਲੀ ਨੂੰ ਸਾਫ਼ ਕਰੋ, ਉਹੀ ਬੋਲੀ ਬੋਲੋ ਪੰਜਾਬੀ, ਤੇ ਵਿਰਸੇ ਨੂੰ ਪਾਓ, ਆਪਦਾ ਵਿਰਸਾ ਜੋ ਵੀ ਹੈਗਾ ਸੀਗਾ ਜੀ ਉਹ ਤੇ ਆਓ, ਤਾਂ ਆਪਣਾ ਉਹੀ ਪੰਜਾਬ ਸੋਨੇ ਦੀ ਚਿੜੀ ਬਣ ਜੂਗਾ ਜੀ।
ਹਾਂਜੀ, ਹਾਂਜੀ, ਬਿਲਕੁਲ ਬਿਲਕੁਲ, ਹਾਂਜੀ, ਬਿਲਕੁਲ।
ਹਾਂਜੀ
ਜਿਵੇਂ ਕਿ ਹੁਣ ਆਪਾਂ ਦੇਖ ਰਹੇ ਹਾਂ ਪੁਰਾਣਾ ਕੋਠਾ ਇਹਨਾਂ ਨੇ ਤਿਆਰ ਬਾਈ ਇਹਨਾਂ ਨੇ ਕੀਤਾ ਨਾ, ਵਿੱਚ ਵੀ ਇਹਦੇ,
ਹਾਂਜੀ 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 ਹਾਂਜੀ, ਇਹਨਾਂ ਨੇ ਬਹੁਤ ਵਧੀਆ ਕੀਤਾ ਜੀ, ਉਪਰਾਲਾ ਸ਼ੁਰੂ ਕੀਤਾ ਜੀ ਇਹਨਾਂ ਨੇ ਵਿਰਸੇ ਨੂੰ ਸਾਂਭਣ ਲਈ ਜੀ।
ਹਾਂ ਹਾਂ, ਇਹ ਵੀ ਬਹੁਤ ਵਧੀਆ ਚੀਜ਼ ਬਣਾਈ ਵੀ ਹੈ ਨਾ।
ਹਾਂਜੀ ਹਾਂਜੀ ਬਾਈ।
ਮਤਲਬ ਕਿ ਪਹਿਲਾਂ ਦੇ ਟਾਈਮ 'ਚ ਇਦਾਂ ਦੇ ਹੁੰਦੇ ਸੀ ਤੇ ਇਹਦੇ ਨਾਲ ਮਤਲਬ ਕਿ ਜਿਹੜਾ ਸਰੀਰ ਵੀ ਤੰਦਰੁਸਤ ਰਹਿੰਦਾ ਸੀ।
ਸਹੀ ਹੈ ਜੀ।
ਤੇ ਨੰਗੇ ਪੈਰੀ ਆਪਾਂ ਇਹਦੇ ਵਿੱਚ ਆਉਂਦੇ ਸੀ ਤੇ ਆਪਣਾ ਮਤਲਬ ਕਿ ਤੱਤ ਮਿਲਦੇ ਸੀ।
ਹਾਂਜੀ ਹਾਂਜੀ।
ਬਹੁਤ ਵਧੀਆ ਬਣਾਇਆ ਹੋਇਆ ਜੀ।
ਹਾਂਜੀ, ਇਹ ਦੇਖੋ ਜੀ, ਪਹਿਲਾਂ ਹੁਣ ਤਾਂ ਏਸੀ ਹੋ ਗਏ, ਹੀਟਰ ਲਾਉਣ ਲੱਗ ਗਏ।
ਹਾਂ ਹਾਂ ਹੂੰ।
ਪਹਿਲਾਂ ਇਹੀ ਠੰਡੇ ਰਹਿੰਦੇ ਸੀਗੇ ਤੇ ਗਰਮੀਆਂ 'ਚ ਠੰਡੇ ਹੋਣਾ ਸੀਗੇ, ਸਰਦੀਆਂ 'ਚ ਆ ਕੇ ਇਹਨਾਂ ਨੇ ਗਰਮ ਹੋਣਾ ਸੀਗਾ ਜੀ।
ਹਾਂ ਹਾਂ।
ਨਾ ਉਹੀ ਹੀਟਰ ਤੇ ਏਸੀ ਦਾ ਕੰਮ, ਇਹ ਮਿੱਟੀ ਕਰਦੀ ਸੀਗੀ।
ਮਿੱਟੀ ਕਰਦੀ ਵਿੱਚ ਕੰਧਾਂ ਇਹਨਾਂ ਦੀਆਂ ਜ਼ਿਆਦਾ ਚੌੜੀਆਂ ਹੁੰਦੀਆਂ ਸੀਗੀਆਂ ਤੇ ਕੱਚੀਆਂ ਹੁੰਦੀਆਂ ਸੀ ਹਨਾ, ਤੇ ਉਹਦੇ ਕਰਕੇ ਮਤਲਬ ਕਿ ਜਿਹੜਾ ਆਹ ਆਪਣਾ ਟੈਂਪਰੇਚਰ ਸੀ, ਜ਼ਿਆਦਾ ਟੈਂਪਰੇਚਰ ਦੇ ਵਿੱਚ ਵੀ ਠੰਡੀਆਂ ਰਹਿੰਦੀਆਂ ਸੀ।
ਚੌੜੀਆਂ ਹੁੰਦੀਆਂ ਸੀਗੀਆਂ ਜੀ, ਕੱਚੀਆਂ ਜੀ, ਹਾਂਜੀ। ਠੰਡੀਆਂ ਰਹਿੰਦੀਆਂ ਸੀ।
ਬਿਲਕੁਲ।
ਹਾਂਜੀ ਹਾਂਜੀ।
ਚਲੋ ਵੀਰ, ਤੁਹਾਨੂੰ ਮਿਲ ਕੇ ਬਹੁਤ ਖੁਸ਼ੀ ਹੋਈ।
ਠੀਕ ਹੈ ਜੀ, ਮਿਹਰਬਾਨੀ ਜੀ, ਬਹੁਤ ਬਹੁਤ ਤੁਹਾਡਾ ਜੀ।
Thank you.